ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਤਰਨ ਤਾਰਨ ਤੋਂ ਵੀਰ ਸਾਡਾ ਪਿੰਡ ਮਾਣੂਚਾਹਲ ਪਰਮਜੀਤ ਸਿੰਘ ਨੂੰ ਅਸੀਂ ਤਰਨਤਾਰਨ ਚੇਅਰਮੈਨ ਦਾ ਅਹੁਦਾ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ ਦਿੱਤਾ ਹੈ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਵੀਰ ਇਮਾਨਦਾਰੀ ਨਾਲ ਸੇਵਾ ਨਿਭਾਊਗਾ। ਫੜੋ ਜੀ। ਔਰ ਸਾਡੀ ਭੈਣ ਜੋ ਜੀਤ ਕੌਰ, ਜਿਸ ਨੂੰ ਅਸੀਂ ਮਹਿਲਾ ਵਿੰਗ ਦਾ ਜੋ ਸਰਕਲ ਪ੍ਰਧਾਨ ਦਾ ਅਹੁਦਾ ਦਿੱਤਾ ਹੈ ਭੈਣ ਨੂੰ, ਤੇ ਅਸੀਂ ਭੈਣ ਤੋਂ ਵੀ ਉਮੀਦ ਕਰਦੇ ਹਾਂ ਕਿ ਇਮਾਨਦਾਰੀ ਨਾਲ ਜਿਹੜੀ ਸੇਵਾ ਵਾਲਮੀਕ ਸਮਾਜ ਵਿੱਚ ਕਰੂਗੀ ਜੀ। ਜੈ ਜੈਕਾਰ।
ਅੱਜ ਤਰਨ ਤਾਰਨ ਦੇ ਵਿੱਚ ਛੋਟਾ ਵੀਰ ਕਾਲੇ ਸਿੰਘ ਨੂੰ ਆਪਾਂ ਅਹੁਦਾ ਦੇ ਜਾ ਰਹੇ ਹਾਂ। ਤੇ ਸਾਨੂੰ ਪੂਰੀ ਉਮੀਦ ਆ ਵੀ ਆਪਣੇ ਅਹੁਦੇ ਤੇ ਪੂਰੇ ਖੜੇ ਰਹਿਣ ਦੇ, ਔਰ ਹਾਂ, ਆਪਣੇ ਇਲਾਕੇ ਦੇ ਵਿੱਚ ਜੋ ਨਸ਼ਾ ਵਿਕ ਰਿਹਾ, ਉਹ ਨਸ਼ਾ ਨਾਲ ਰਲ ਕੇ ਉਹ ਬੰਦ ਕਰਵਾਉਣ ਦੇ, ਔਰ ਜਿੱਥੇ ਕਿਸੇ ਗਰੀਬ ਪਰਿਵਾਰ ਨੂੰ ਲੋੜ ਪੈਂਦੀ ਹੈ, ਉਹਨਾਂ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਦੇ, ਔਰ ਜਿੱਥੇ ਕੋਈ ਥਾਣੇ ਜਾਂ ਕਿਸੇ ਥਾਣੇ ਨਾਲ ਸੁਣਵਾਈ ਨਹੀਂ ਹੁੰਦੀ, ਆਪਾਂ ਸਾਰੇ ਇੱਥੇ ਜੁੱਟ ਹੋ ਚੱਲਣਾ। ਸਾਰੇ ਪਿਆਰ ਵਿੱਚ ਜੈ ਵਾਲਮੀਕੀ ਜੀ।
ਪਰਮਜੀਤ ਨਾਂ ਜੀ ਮੇਰਾ। ਪਰਮਜੀਤ ਜੀ ਨਾਮ ਆ ਤੇ ਵੱਡੀ ਮਾਣੋ ਚਾਹਲ ਦੇ ਰਹਿਣ ਵਾਲੇ ਆ। ਤੇ ਬਾਬਾ ਜੀ ਨੇ ਜੋ ਸੇਵਾ ਲਾਈ ਆ, ਉਹਨੂੰ ਆਪਦੇ ਤਨ ਮਨ ਦੇ ਨਾਲ ਨਿਭਾਵਾਂਗੇ, ਦਿਲੋਂ ਸੇਵਾ।